ਭਾਰਤੀ ਜਨਤਾ ਪਾਰਟੀ 'ਚ ਹੋਇਆ ਵਾਧਾ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੰਡਲ ਚੁੰਨੀ ਦੇ ਪਿੰਡ ਤਾਜਪੁਰ ਅਤੇ ਦੌਲਤਪੁਰ ਦੇ ਕਈ ਪਰਿਵਾਰ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਸੀਨੀਅਰ ਆਗੂ ਤੇ ਹਲਕਾ ਬਸੀ ਪਠਾਣਾ ਦੇ ਇੰਚਾਰਜ ਸਰਦਾਰ ਕੁਲਦੀਪ ਸਿੰਘ ਸਿੱਧੂਪੁਰ ਦੀ ਅਗਵਾਈ ਹੇਠ ਪਾਰਟੀ ਵਿੱਚ ਹੋਏ ਸ਼ਾਮਿਲ।
ਪਿੰਡ ਤਾਜਪੁਰ ਪਹੁੰਚੇ ਹੋ ਜੀ, ਹਲਕਾ ਬਸੀ ਪਠਾਣਾ ਦਾ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮੈਂ ਧੰਨਵਾਦ ਕਰਦਾ ਸਾਡੇ ਤਾਜਪੁਰਾ ਪਿੰਡ ਦੇ ਜਿਹੜੇ ਸਾਡੀਆਂ ਭੈਣਾਂ, ਸਾਡੇ ਵੀਰ, ਜਿਨ੍ਹਾਂ ਨੇ ਅੱਜ ਪੱਕੇ ਤੌਰ ਤੇ ਮਨ ਬਣਾਇਆ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਸੁਪਨਾ ਇੱਕ ਕਿ ਪੰਜਾਬ ਨੂੰ ਵਿਕਸਿਤ ਪੰਜਾਬ ਬਣਾਉਣ ਦਾ, ਜਿਹੜਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਨੇ ਵਿਕਸਿਤ ਬਣ ਜਾਣਾ, ਜਦੋਂ ਸਾਡੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨੀ। ਔਰ ਮੈਂ ਧੰਨਵਾਦ ਕਰਦਾ ਨਰਿੰਦਰ ਭਾਈ ਮੋਦੀ ਜੀ ਦਾ, ਜਿਨ੍ਹਾਂ ਨੇ ਗਰੀਬਾਂ ਨੂੰ ਅਨੇਕਾਂ ਸਕੀਮਾਂ ਦਿੱਤੀਆਂ ਨੇ, ਭਾਵੇਂ ਉਹ ਕੱਚੇ ਮਕਾਨਾਂ ਨੂੰ ਪੈਸੇ ਦੇਣ ਦੀ, ਪੱਕਾ ਬਣਾਉਣ ਦੀ ਗੱਲ ਹੋਵੇ, ਭਾਵੇਂ ਉਹ ਮਨਰੇਗਾ ਦੇ ਵਿੱਚ ਕੰਮ ਕਰਨ ਵਾਲੀਆਂ ਭੈਣਾਂ ਦੀ ਗੱਲ ਹੋਵੇ, ਭਾਵੇਂ ਉਹ ਪੰਜ ਲੱਖ ਤੋਂ ਲੈ ਕੇ ਦਸ ਲੱਖ ਦਾ ਇਲਾਜ ਦੇਣ ਦੀ ਗੱਲ ਹੋਵੇ, ਭਾਵੇਂ ਉਹ ਫ੍ਰੀ ਅਨਾਜ ਦੇਣ ਦੀ ਗੱਲ ਹੋਵੇ, ਕਣਕ ਦੇਣ ਦੀ ਗੱਲ। ਪਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਭਗਵੰਤ ਮਾਨ ਦੀ ਸਰਕਾਰ ਬਣਿਆ, ਝਾੜੂ ਦੀ ਸਰਕਾਰ ਬਣਿਆ, ਪੰਜਾਬ ਦੇ ਅੰਦਰ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਗਰੀਬਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਏ ਦਾ ਵਾਅਦਾ ਕੀਤਾ ਸੀ ਸਾਡੀ ਭੈਣਾਂ ਨੂੰ, ਤੁਹਾਨੂੰ ਮਿਲਿਆ ਭੈਣਾਂ ਦੱਸੋ? ਇੱਕ ਰੁਪਿਆ ਨਹੀਂ ਇਹਨਾਂ ਨੂੰ ਮਿਲਿਆ, ਨਾ ਇੱਕ ਰੁਪਏ ਦੀ ਇਹਨਾਂ ਨੂੰ ਆਸ ਰਹੀ, ਕਿਉਂਕਿ ਡੇਢ ਸਾਲ ਦਾ ਸਮਾਂ ਰਹਿ ਗਿਆ ਸਾਰਾ ਹੀ, ਉਹ ਖਤਮ ਹੋਣ ਵਾਲਾ ਹੀ ਸਰਕਾਰ ਦਾ ਸਮਾਂ। ਇਹਨਾਂ ਨੂੰ ਪੰਦਰਾਂ ਕਿਲੋ ਕਣਕ ਮਿਲਦੀ ਸੀ, ਉਹ ਭਗਵੰਤ ਮਾਨ ਜੀ ਨੇ ਕੱਟ ਕੇ ਪੰਜ ਕਿਲੋ, ਦੱਸੋ ਜੀ, ਪੰਜ ਕਿਲੋ ਕਰਤੀ।
ਪੰਜ ਕਿਲੋ ਆ ਗਈ ਜੀ, ਪੰਜ ਕਿਲੋ ਆ ਗਈ।
ਇਹ ਭਿਖਾਰੀ ਬਣਾਤੇ ਇਹਨਾਂ ਨੂੰ ਮੰਗਣ ਵਾਸਤੇ ਵੀ ਪੰਜ ਪੰਜ ਕਿਲੋ ਮੰਗਦੇ ਰਹੋ ਸਾਡੇ ਕੋਲੋਂ, ਮਗਰ ਮਗਰ ਫਿਰੀ ਜਾਇਓ, ਕਣਕ ਸਾਨੂੰ ਮੋਦੀ ਜੀ ਦੇ ਰਹੇ ਨੇ। ਇਹਨਾਂ ਨੇ ਆਪਣੀ ਮੋਹਰ ਲਾ ਕੇ ਉੱਪਰ ਆਪਣਾ ਨਾਮ ਬਣਾਉਣ ਦਾ ਯਤਨ ਕੀਤਾ। ਪਿਛਲੀ ਵਾਰ ਗਰੀਬਾਂ ਨੂੰ ਆਟਾ ਦਿੱਤਾ ਸੁਸਰੀ ਦਾ, ਸੁਸਰੀ ਦਾ ਮਾਰਿਆ ਹੋਇਆ ਆਟਾ, ਉਹ ਅਸੀਂ ਵਿਰੋਧ ਕੀਤਾ, ਇਹਨਾਂ ਲੋਕਾਂ ਨੇ ਵਿਰੋਧ ਕੀਤਾ ਤਾਂ ਉਹ ਕਣਕ ਆਟਾ ਕੱਟਿਆ ਗਿਆ, ਕਿਉਂਕਿ ਉਹਦੇ ਵਿੱਚ ਸੁਸਰੀ ਸੀ, ਕੌਣ ਖਾ ਲੈਂਦਾ ਉਹਨੂੰ, ਉਹ ਤਾਂ ਮੰਗਤੇ ਵੀ ਨਹੀਂ ਲੈਂਦੇ ਆਟਾ।
ਹਾਂ ਕੀਤਾ ਜੀ, ਹਮੇ ਕਰਿਆ।
ਸੋ ਮੈਂ ਬੇਨਤੀ ਕਰਦਾ ਇਹਨਾਂ ਦਾ, ਧੰਨਵਾਦ ਕਰਦਾ ਪਰਿਵਾਰਾਂ ਦਾ, ਅੱਜ ਭਾਰਤੀ ਜਨਤਾ ਪਾਰਟੀ 'ਚ ਜੁੜੇ ਨੇ। ਮੈਂ ਵਿਸ਼ਵਾਸ ਦਿਵਾਉਣਾ ਇਹਨਾਂ ਨੂੰ, ਜਿੰਨੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ, ਉਹ ਸਾਰੀਆਂ ਸਾਰੀਆਂ ਸਕੀਮਾਂ ਸਾਰੀਆਂ ਸਕੀਮਾਂ ਅਸੀਂ ਇਹਨਾਂ ਨੂੰ ਲਾਗੂ ਕਰਵਾਵਾਂਗੇ।
ਤਾੜੀਆਂ ਮਾਰ। ਮੈਂ ਕਰੂੰ।
ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਕੈਂਪ ਵੀ ਰੱਖਾਂਗੇ, ਭਾਰਤੀ ਜਨਤਾ ਪਾਰਟੀ ਦੀਆਂ ਜਿੰਨੀਆਂ ਸਕੀਮਾਂ ਨੇ ਗਰੀਬਾਂ ਲਈ, ਉਹ ਸਾਰੀਆਂ ਨੂੰ ਲਾਗੂ ਕਰਾਵਾਂਗੇ। ਮੈਂ ਧੰਨਵਾਦ ਇੱਕ ਵਾਰ ਫਿਰ ਤੋਂ ਕਰਦਾ ਇਹਨਾਂ ਦਾ ਕਿ ਇਹ ਸਾਰੇ ਜੁੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।